ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ। ਪਨਾਹ ਦੇਣ ਵਾਲੀ ਜੋਗੇ ਦੀ ਪੁਲਿਸ ਮੁਰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ। ਥਾਣੇ ਦਾ SHO ਮੁਰਦਾਬਾਦ। ਮੁਰਦਾਬਾਦ। ਗੁੰਡਿਆਂ ਨਾਲ ਖੜਨ ਵਾਲੀ ਜੋਗੇ ਦੀ ਪੁਲਿਸ ਮੁਰਦਾਬਾਦ।
ਮੁਰਦਾਬਾਦ। ਜੀ, ਅੱਜ ਤੁਸੀਂ BKU ਡਕੌਂਦਾ ਵੱਲੋਂ ਇੱਕ ਫਤਿਹ ਰੈਲੀ ਕਰੀ ਗਈ ਹੈ ਜੋਗੇ ਥਾਣੇ ਦੇ ਬਾਹਰ ਮੂਹਰੇ, ਇਹਦੇ ਬਾਰੇ ਸਾਨੂੰ ਪੂਰਾ ਵਿਸਤਾਰ ਨਾਲ ਦੱਸੋ।
ਹਾਂ, ਜਿਹੜਾ ਲਗਾਤਾਰ 2 ਮਹੀਨੇ ਹੋਣ ਵਾਲੇ ਸੀ, ਪਰਸੋਂ ਨੂੰ 2 ਮਹੀਨੇ ਹੋ ਜਾਂਦੇ, ਲਗਾਤਾਰ ਅਸੀਂ ਥਾਣੇ ਦੇ ਬਾਹਰ ਗਏ, ਧਰਨਾ ਦਿੱਤਾ ਸੀਗਾ। ਇੱਥੋਂ ਦੀ ਪੁਲਿਸ ਦਾ ਪਿੱਟ ਸਿਆਪਾ ਕਰਿਆ, ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਿਆ, ਕਿਉਂਕਿ ਇੱਕ ਸਕੂਲ ਗਈ ਬੇਟੀ ਮਾਖੇ ਤੋਂ ਘਰੇ ਨਹੀਂ ਸੀ ਆਈ ਤੇ ਇੱਥੋਂ ਦੀ ਪੁਲਿਸ ਨੇ ਪੀੜਤ ਪਰਿਵਾਰ ਨੂੰ ਚਿਹੇਡਾਂ ਕੀਤੀਆਂ, ਸਮਾਂ ਦੀ ਕਿਹਾ ਵੀ ਸਾਡੇ ਕੋਲੇ ਕਿਹੜਾ ਕੋਈ ਮੰਤਰ ਹੈ, ਕੋਈ ਜਾਦੂ ਦੀ ਛਟੀ ਹੈ। ਫੇਰ ਜਦੋਂ ਪੀੜਤ ਪਰਿਵਾਰ ਨੂੰ ਇਹੋ ਜਿਹੇ ਬੁਰੇ ਭਲੇ ਸ਼ਬਦ ਬੋਲਣ ਲੱਗ ਗਏ ਤਾਂ ਉੱਥੋਂ ਦਾ ਸਾਰਾ ਪਿੰਡ ਇਕੱਠਾ ਹੋ ਕੇ BKU ਡਕੌਂਦਾ ਕੋਲੇ ਆਇਆ ਤੇ ਇੱਥੇ ਮੋਰਚਾ ਲਾਇਆ, ਜਿਹਦੀ ਅੱਜ ਜੇਤੂ ਰੈਲੀ ਕੀਤੀ ਹੈ। ਕਿਉਂਕਿ ਭਾਵੇਂ ਦੀ 2 ਮਹੀਨਿਆਂ ਤੋਂ ਥੋੜਾ ਸਮਾਂ ਘੱਟ ਹੋਇਆ ਸੀਗਾ, ਕੁੜੀ ਇਹਨਾਂ ਨੇ ਪੁਲਿਸ ਨੇ ਬਰਾਮਦ ਕਰ ਲਈ, ਪਰ ਬੜੇ ਡੰਡੇ ਦੇ ਜ਼ੋਰ ਨਾਲ ਕਰਾਈ ਹੈ। ਬੜੇ ਉਹਨਾਂ ਦੇ ਵਿੱਚ ਚੜ੍ਹਾਅ ਚੜ੍ਹਾਏ, ਬੜੇ ਲਾਰੇ ਲਾਏ ਸਾਨੂੰ, ਬੜੇ ਵਿਸ਼ਵਾਸ ਦਿੱਤੇ, ਪਰ ਜਦੋਂ ਬਾਂਹ ਨੂੰ ਮਰੋੜਾ ਦੇ ਲਿਆ, ਫਿਰ ਇਹਨਾਂ ਨੇ ਕੁੜੀ ਲਿਆਂਦੀ। ਦੁੱਖ ਦੀ ਗੱਲ ਇਹ ਹੈ ਵੀ 3 ਦਿਨ ਹੋ ਗਏ ਕੁੜੀ ਨੂੰ ਪੁਲਿਸ ਕੋਲੇ। ਕੁੜੀ ਤੇ ਪ੍ਰੈਸ਼ਰ ਪਾ ਕੇ ਤੇ ਕੁੜੀ ਦੇ ਮਾਂ ਪਿਓ ਤੇ ਪ੍ਰੈਸ਼ਰ ਪਾ ਕੇ ਇਹ ਕਿਹਾ ਗਿਆ ਵੀ ਜਿਹੜਾ ਡਾਕਟਰੀ ਮੁਆਇਨਾ ਆਪਾਂ ਨਾ ਕਰਾਈਏ, ਫੇਰ ਵੀ ਦੋਸ਼ੀਆਂ ਨੂੰ ਬਚਾਉਣ ਦੇ ਵਾਸਤੇ ਇੱਥੋਂ ਦੀ ਪੁਲਿਸ ਤਿਆਰ ਰਹੀ ਹੈ। ਪਹਿਲਾਂ ਸਾਨੂੰ ਸ਼ੱਕ ਸੀਗਾ, ਜਦੋਂ 3 ਦਿਨ ਕੁੜੀ ਪਰਿਵਾਰ ਨੂੰ ਨਾ ਦਿੱਤੀ ਤੇ ਇਹੀ ਕਹੇ ਗਏ ਵੀ ਡਾਕਟਰੀ ਮੁਆਇਨਾ ਨਾ ਕਰਾਈਏ, ਉਸ ਮੁੰਡੇ ਦਾ ਨੁਕਸਾਨ ਹੋ ਜੂ, ਕੁੜੀ ਨੂੰ ਪੜ੍ਹਾਈ ਗਏ ਤੇ ਪਰਿਵਾਰ ਨੂੰ ਧਮਕਾਈ ਗਏ। ਫੇਰ ਸਾਨੂੰ ਪੂਰਾ ਯਕੀਨ ਹੋ ਗਿਆ ਵੀ ਉਹਨਾਂ ਨੂੰ, ਮੁੰਡੇ ਵਾਲਿਆਂ ਨੂੰ ਬਚਾਉਣ ਦੇ ਵਿੱਚ ਸਾਡੀ ਪੁਲਿਸ ਮਾਨਸਾ ਜ਼ਿਲ੍ਹੇ ਦੀ ਲੱਗੀ ਹੋਈ ਹੈ। ਪਰ ਪਰੰਤੂ BKU ਡਕੌਂਦਾ ਨੇ ਲਗਾਤਾਰ ਸੰਘਰਸ਼ ਕਰਕੇ ਤੇ ਇਹਨਾਂ ਦੇ ਗਲ ਦੇ ਵਿੱਚ ਅੰਗੂਠਾ ਦੇ ਕੇ ਕੁੜੀ ਬਰਾਮਦ ਕੀਤੀ ਹੈ ਤੇ ਨਾਲੇ ਜਿਹੜੀ ਡਾਕਟਰੀ ਮੁਆਇਨਾ ਉਦੋਂ ਕਰਾਇਆ ਜਦੋਂ ਕਚਹਿਰੀਆਂ ਦੇ ਵਿੱਚ ਵੀ ਬਚਤ ਭਵਨ ਦੇ ਮੂਹਰੇ ਬੈਠਣ ਵਾਸਤੇ ਤਿਆਰ ਹੋ ਗਏ ਵੀ ਤੁਹਾਡਾ ਇੱਥੇ ਵੀ ਪਿੱਟ ਸਿਆਪਾ ਕਰਦੇ, ਇੱਕ ਥਾਣੇ ਬਾਹਰ ਧਰਨਾ ਚੱਲਦਾ, ਫੇਰ ਕੁੜੀ ਦਾ ਡਾਕਟਰੀ ਮੁਆਇਨਾ ਕਰਾਇਆ। ਤੇ ਹੁਣ ਵੀ ਸਾਨੂੰ ਆਸ ਹੈ ਵੀ ਜਿਹੜਾ ਦੋਸ਼ੀ ਹੈ ਉਹ ਦੋਸ਼ੀ ਨੂੰ ਬਣਦੀ ਸਜ਼ਾ ਮਿਲੇ। ਅੱਗੇ ਤੋਂ ਕੋਈ ਸਾਡਾ ਬੱਚਾ ਚਾਹੇ ਬੱਚੀ ਇਹ ਗਲਤੀ ਨਾ ਕਰੇ। ਇਹ ਅਸੀਂ ਰਸਤਾ ਬੰਦ ਕੀਤਾ, ਇਹ ਰਾਹ ਬੰਦ ਕੀਤਾਗਾ, ਪਰ ਇੱਥੋਂ ਦੀ ਪੁਲਿਸ ਤੇ ਇੱਥੋਂ ਦੀ ਸਰਕਾਰ ਆ ਜਿਹੜੀ ਲਗਾਤਾਰ ਇਹ ਰਾਹ ਨੂੰ ਪੱਧਰ ਕਰੀ ਜਾ ਰਹੀ ਹੈ ਵੀ ਲੋਕਾਂ ਦੀ ਅਣਖ ਮਰ ਜੇ, ਲੋਕ ਫਸਲਾਂ ਦੇ ਭਾਅ ਪਿੱਛੇ ਨਾ ਲੜਨ, ਲੋਕ ਫਸਲਾਂ ਜ਼ਮੀਨਾਂ ਬਚਾਉਣ ਪਿੱਛੇ ਨਾ ਲੜਨ। ਅਣਖ ਮਾਰਨ ਦੇ ਵਾਸਤੇ ਸਾਡੀ ਪੰਜਾਬ ਤੇ ਕੇਂਦਰ ਸਰਕਾਰ ਤੇ ਪੁਲਿਸ ਪੂਰੇ ਪੱਬਾਂ ਭਾਰ ਹੈ। ਪਰ ਅੱਗੇ ਤੋਂ ਜੇ ਕੋਈ ਗੁੜੀਆ ਜਾਂ ਕੋਈ ਮੁੰਡਾ ਗਲਤੀ ਕਰਦਾ ਤਾਂ ਬਖਸ਼ਾਂਗੇ ਨਹੀਂ। ਜਿਵੇਂ ਆਹ ਪਰਿਵਾਰ ਦੀ ਤਸੱਲੀ ਕਰਾਈ ਹੈ, ਤਿੰਨ ਜੀਆਂ ਦੇ ਉੱਤੇ ਪਰਚਾ ਦਰਜ ਕਰਾ ਕੇ ਮੁੰਡਾ ਥਾਣੇ, ਜੇਲ੍ਹ ਦੇ ਵਿੱਚ ਡੱਕਿਆ ਹੋਇਆ, ਕਿਸੇ ਨੂੰ ਨਹੀਂ ਬਖਸ਼ਾਂਗੇ, ਬਣਦੀ ਸਜ਼ਾ ਦਿਵਾਵਾਂਗੇ। ਤੇ ਨਹੀਂ ਤਾਂ ਬੱਚਿਆਂ ਨੂੰ ਬੇਨਤੀ ਹੈ ਵੀ ਪੜ੍ਹੋ, ਪੜ੍ਹਨ ਵਾਸਤੇ ਤੁਹਾਨੂੰ ਪਰਿਵਾਰ ਨੇ ਲਾਇਆ, ਮਹਿੰਗਾ ਪੜ੍ਹਾਈ ਦੇ ਉੱਤੇ ਖਰਚਾ ਹੁੰਦਾਗਾ, ਪੜ੍ਹ ਕੇ ਆਪਦਾ ਤਰੱਕੀ ਵੱਲ ਜਾਓ। ਤੇ ਜੇ ਕੋਈ ਇਸ ਤੋਂ ਥਿੜਕੂਗਾ, ਗਲਤ ਕੰਮ ਕਰੂਗਾ, ਉਹ ਕਦੇ ਵੀ ਬਖਸ਼ਿਆ ਨਹੀਂ ਜਾਊਗਾ। ਜਿਹੜਾ ਪਰਿਵਾਰ ਸਾਡੇ ਕੋਲੇ ਆ ਗਿਆ, ਉਹਦੀ ਮਦਦ ਕਰਾਂਗੇ ਤੇ ਉਸ ਪਰਿਵਾਰ ਦੇ ਨਾਲ ਖੜ ਕੇ ਉਸ ਜਿਹੜਾ ਦੋਸ਼ੀ ਬੱਚੇ ਨੂੰ ਪੂਰੀ ਸਜ਼ਾ ਦਿਵਾਵਾਂਗੇ।